ਯਾਰ, ਪੈਸਾ ਕਮਾਉਣ ਲਈ ਨਾ ਬਹੁਤ ਮਿਹਨਤ ਲੱਗਦੀ ਆ, ਬਹੁਤ ਮਿਹਨਤ ਲੱਗਦੀ ਆ। ਸੋ ਮੈਂ ਤਾਂ ਹਰ ਚੀਜ਼ ਨੂੰ ਲੈ ਕੇ ਕੈਲਕੂਲੇਟਿਵ ਹੋ ਕੇ ਖਰਚਦੀ ਆ। ਜੋ ਕੰਮ ਨਿਕਲ ਕੇ ਆਇਆ ਅਨਐਕਸਪੈਕਟਡ ਸੀਗਾ, ਵੀ ਮੈਂ ਜਿੰਨਾ ਸੋਚਦਾ ਸੀ ਵੀ ਤੂੰ ਉਸ ਤੋਂ ਜ਼ਿਆਦਾ ਕੀਤਾ।
ਦੋਨਾਂ ਵਿੱਚ ਕਾਫੀ ਕਾਮਨ ਚੀਜ਼ਾਂ ਚੱਲ ਰਹੀਆਂ ਨੇ, ਕਾਮਨ ਜੀ ਜਰਨੀ। ਉਹਨਾਂ ਦੀ ਵੀ ਪਹਿਲੀ ਫਿਲਮ ਜੈ ਨਾਲ ਆਈ, ਦੂਜੀ ਫਿਲਮ ਦੇਵ ਸਰ ਨਾਲ।
ਤੇ ਉਲਟਾ ਤੁਸੀਂ, ਮੈਂ ਕੰਬ ਰਹੀ ਸੀ ਉੱਥੇ, ਇਮੋਸ਼ਨਲ ਸ਼ਾਟ ਸੀਗਾ ਉਹ, ਪਰ ਬਹੁਤ ਸੋਹਣਾ ਸ਼ਾਟ ਨਿਕਲ ਕੇ ਆਇਆ ਉਹ। ਉਹ ਕਿਸੇ ਪ੍ਰੋਬਲਮ ਦੇ ਵਿੱਚ ਫਸ ਜੇ ਤੇ ਉਹ ਉਹਦੀ ਸਪੋਰਟ ਕਿਵੇਂ ਕਰਦੀ ਆ ਹਰ ਚੀਜ਼ ਦੇ ਵਿੱਚ, ਕਿ ਉਹਦੇ ਲਈ ਆਪਦੇ ਸੁਪਨੇ ਛੱਡ ਕੇ ਉਹਦੇ ਸੁਪਨੇ ਜ਼ਿਆਦਾ ਇੰਪੋਰਟੈਂਟ ਹੋ ਜਾਂਦੇ ਆ।
ਕੁੜੀਆਂ ਤੇ ਕੁੜੀਆਂ ਤੋਂ ਜੈਲਸ ਕਰਦੀਆਂ ਆ, ਕੁੜੀਆਂ ਕੁੜੀਆਂ ਨੂੰ ਸਪੋਰਟ ਨਹੀਂ ਕਰਦੀਆਂ, ਫਿਰ ਚਾਹੇ ਉਹ ਕੰਪੀਟੀਟਰ ਹੀ ਕਿਉਂ ਨਾ ਹੋਣ।
ਦੇਖੋ, ਮੇਰੀ ਕਿਸਮਤ ਕਿਸੇ ਨੇ ਨਹੀਂ ਖੋਹ ਲੈਣੀ, ਮੈਂ ਕਿਸੇ ਦੀ ਕਿਸਮਤ ਨਹੀਂ ਖੋਹ ਲੈਣੀ, ਹੈ ਨਾ।
Fivewood ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਹੰਸ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਲ ਨੇ very talented, very sweet and very adorable Baani Sandhu. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਬਾਨੀ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ। ਥੱਕੇ ਤਾਂ ਨਹੀਂ?
ਨਹੀਂ, ਕੀ ਕਮਾਉਣ ਕੈਮਰੇ ਤੇ।
ਨਹੀਂ, ਸੱਚੀ ਗੱਲ ਆ, ਐਪਰੀਸ਼ੀਏਟ ਕਰਨਾ ਬਣਦਾ। ਮੈਨੂੰ ਲੱਗਦਾ ਅਸੀਂ ਇੱਥੇ ਬਾਰਾਂ ਜਾਂ ਸਾਢੇ ਬਾਰਾਂ ਤੋਂ ਬੈਠੇ ਹਾਂ, ਤੁਸੀਂ ਹੈ ਨਾ ਲਗਾਤਾਰ ਇੰਟਰਵਿਊਜ਼ ਕਰ ਰਹੇ ਹੋ ਐਂਡ ਬੈਠੇ ਹੋ, ਹੱਲੇ ਤੱਕ ਕਰ ਰਹੇ ਹੋ, and that's very sweet of you, appreciate ਕਰਨਾ ਬਣਦਾ ਹੈ, ਰਾਈਟ?
ਤੁਹਾਡਾ ਵੀ ਸਾਰਿਆਂ ਦਾ, ਤੁਸੀਂ ਤਾਂ ਸਾਡੇ ਤੋਂ ਵੀ ਪਹਿਲਾਂ ਦੇ ਆ ਕੇ ਬੈਠੇ ਹੋਏ ਹੋ।
ਸੋ ਬਾਨੀ, Dakuaan Da Munda three ਦੇ ਲਈ ਕੀ ਕਹੋਗੇ? ਹਾਲਾਂਕਿ ਬਹੁਤ ਗੱਲਾਂ ਹੋਈਆਂ ਨੇ ਫਿਲਮ ਦੇ ਰਿਲੇਟਡ, ਬਹੁਤ ਐਪਰੀਸੀਏਸ਼ਨ ਮਿਲੀ ਹੈ ਟੀਜ਼ਰ ਨੂੰ, ਹਨਾ? ਤੁਹਾਨੂੰ ਹੁਣ ਤੱਕ ਬੈਸਟ ਕੰਪਲੀਮੈਂਟ ਕਿਹੜਾ ਮਿਲ ਚੁੱਕਿਆ ਹੈ ਟੀਜ਼ਰ ਨੂੰ ਲੈ ਕੇ, ਫਿਲਮ ਨੂੰ ਲੈ ਕੇ?
ਅਨਐਕਸਪੈਕਟਡ ਵੀ, ਮਤਲਬ ਮੇਰੇ ਡਾਇਰੈਕਟਰ ਸਰ ਤਾਂ ਇਹ ਕਹਿੰਦੇ ਆ ਕਿ ਜੋ ਕੰਮ ਨਿਕਲ ਕੇ ਆਇਆ ਅਨਐਕਸਪੈਕਟਡ ਸੀਗਾ, ਵੀ ਮੈਂ ਜਿੰਨਾ ਸੋਚਦਾ ਸੀ ਵੀ ਤੂੰ ਉਸ ਤੋਂ ਜ਼ਿਆਦਾ ਕੀਤਾ। ਐਂਡ ਮੈਨੂੰ ਇੱਦਾਂ ਲੱਗਦਾ ਸੀ ਕਿ ਸਰ ਤੁਸੀਂ ਮੇਰੇ ਤੋਂ ਕਿਉਂ ਕਰਵਾ ਰਹੇ ਹੋ, ਕਿ ਤੁਹਾਡੀ ਮੂਵੀ ਸਕ੍ਰਿਪਟ ਬਹੁਤ ਵਧੀਆ ਆ ਔਰ ਮੇਰੀ ਇੱਕ ਤਰ੍ਹਾਂ ਨਾਲ ਕਹਿ ਲਓ ਡ੍ਰੀਮ ਪ੍ਰੋਜੈਕਟ ਹੈ ਇਹ, ਔਰ ਮੈਨੂੰ ਐਂ ਲੱਗਦਾ ਸੀ ਵੀ ਮੈਂ ਸ਼ਾਇਦ ਇਹਦੇ ਨਾਲ ਜਸਟਿਸ ਨਹੀਂ ਕਰ ਪਾਊਂਗੀ, ਹੈ ਨਾ, ਪਰ ਉਹਨਾਂ ਨੂੰ ਮੇਰੇ 'ਤੇ ਮੇਰੇ ਨਾਲੋਂ ਜ਼ਿਆਦਾ ਵਿਸ਼ਵਾਸ ਸੀਗਾ ਅਤੇ ਬਹੁਤ ਸੋਹਣਾ ਕੰਮ ਕਰਾਇਆ ਉਹਨਾਂ ਨੇ।
ਅੱਛਾ, ਅਸੀਂ ਇੱਕ ਸੀਨ ਦੇਖਦੇ ਹਾਂ ਉਹ ਬਾਰਿਸ਼ ਵਾਲਾ, ਹਨਾ? ਉਹ ਅਸੀਂ ਨਾ ਉਹ ਇੰਨਾ ਜਾਂ ਕਹਿ ਲਈਏ ਇੱਕ ਇਮੋਸ਼ਨਲ ਜਾਂ ਸੈਡ ਰੋਮਾਂਟਿਕ ਕਹਿ ਸਕਦੇ ਹਾਂ, ਉਹ ਸੀਨਸ ਨਾ ਅਸੀਂ ਉੱਦਾਂ ਦੇ ਬਾਲੀਵੁੱਡ 'ਚ ਜ਼ਿਆਦਾ ਦੇਖੇ ਆ, ਹਨਾ? ਹਾਲੇ ਇੱਥੇ ਇੰਨੇ ਨਹੀਂ ਬਣਦੇ, ਬਟ ਉਹ ਸੀਨ ਮੈਨੂੰ ਲੱਗਦਾ ਸਾਡੇ ਲਈ ਉਹ ਪਰਟੀਕੂਲਰ ਸੀਨ ਕਾਫੀ ਆਈਕੋਨਿਕ ਹੋਣ ਵਾਲਾ ਆ। ਤੁਸੀਂ ਉਹ ਸੀਨ ਕਰਦੇ ਵੇਲੇ ਉਹ ਤੁਹਾਡੇ ਕੀ ਇਮੋਸ਼ਨਸ ਸੀਗੇ, ਉਹ ਸੀਨ ਦੇ ਬਾਰੇ ਡਿਫਾਈਨ ਕਰੋ ਥੋੜ੍ਹਾ ਜਿਹਾ।
ਉਹ ਨਾ ਬਹੁਤ ਜ਼ਿਆਦਾ ਇਮੋਸ਼ਨਲ ਸੀਨ ਆ, ਔਰ ਦੂਜੀ ਗੱਲ ਉਦੋਂ ਬਹੁਤ ਠੰਡ ਸੀਗੀ ਜਦੋਂ ਅਸੀਂ ਉਹ ਸੀਨ ਕੀਤਾ ਅਤੇ ਉੱਤੋਂ ਉੱਤੋਂ ਮੀਂਹ ਪਾਇਆ ਜਾ ਰਿਹਾ ਸੀਗਾ, ਹੈ ਨਾ, ਬਾਰ ਬਾਰ ਜਿਹੜਾ ਸਾਡੇ 'ਤੇ ਬਰਸਾ ਰਹੇ ਸੀਗੇ ਪਾਣੀ, ਚੇਂਜ ਕਰਕੇ ਆਉਂਦੇ ਸੀ। ਮੈਂ ਤਾਂ ਉ ਉਸੇ ਉਹਦੇ 'ਚ ਹੀ ਕੀਤਾ ਬਾਰ ਬਾਰ ਨਾ ਕੰਟੀਨਿਊਟੀ ਦੇ ਵਿੱਚ, ਅਤੇ ਉਲਟਾ ਤੁਸੀਂ, ਮੈਂ ਕੰਬ ਰਹੀ ਸੀ ਉੱਥੇ, ਇਮੋਸ਼ਨਲ ਸ਼ਾਟ ਸੀਗਾ ਉਹ, ਪਰ ਬਹੁਤ ਸੋਹਣਾ ਸ਼ਾਟ ਨਿਕਲ ਕੇ ਆਇਆ ਉਹ। ਸੋ ਮੇਰੇ ਜ਼ਿਹਨ ਦੇ ਵਿੱਚ, ਇੱਕ ਕੁੜੀ ਦੇ ਜ਼ਿਹਨ ਦੇ ਵਿੱਚ ਨਾ, ਜਦੋਂ ਆਪਦੇ ਪਾਰਟਨਰ ਦਾ ਇੰਨਾ ਕਰਦੀ ਆ, ਉਹ ਕਿਸੇ ਪ੍ਰੋਬਲਮ ਦੇ ਵਿੱਚ ਫਸ ਜੇ ਤੇ ਉਹ ਉਹਦੀ ਸਪੋਰਟ ਕਿਵੇਂ ਕਰਦੀ ਆ ਹਰ ਚੀਜ਼ ਦੇ ਵਿੱਚ, ਕਿ ਉਹਦੇ ਲਈ ਆਪਦੇ ਸੁਪਨੇ ਛੱਡ ਕੇ ਉਹਦੇ ਸੁਪਨੇ ਜ਼ਿਆਦਾ ਇੰਪੋਰਟੈਂਟ ਹੋ ਜਾਂਦੇ ਆ।
ਉਹ ਕੈਰੈਕਟਰ ਦਾ ਪਾਰਟ ਆ ਉਹ।
ਅੱਛਾ ਬਾਨੀ, ਤੁਹਾਡੇ ਨਾਲ ਫਿਲਮ ਦੇ ਵਿੱਚ ਦ੍ਰਿਸ਼ਟੀ ਨੇ, ਹੈ ਨਾ, ਅਤੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਤੁਹਾਡੇ ਦੋਨਾਂ ਵਿੱਚ ਕਾਫੀ ਕਾਮਨ ਚੀਜ਼ਾਂ ਚੱਲ ਰਹੀਆਂ ਨੇ, ਕਾਮਨ ਜਿਹੀ ਜਰਨੀ? ਉਹਨਾਂ ਦੀ ਵੀ ਪਹਿਲੀ ਫਿਲਮ ਜੈ ਨਾਲ ਆਈ, ਦੂਜੀ ਫਿਲਮ ਦੇਵ ਸਰ ਨਾਲ, ਤੁਹਾਡੀ ਪਹਿਲੀ ਫਿਲਮ ਜੈ ਨਾਲ, ਇਹ ਫਿਲਮ ਹੁਣ ਦੇਵ ਸਰ ਨਾਲ ਰਿਲੀਜ਼ ਹੋ ਰਹੀ ਹੈ। ਇੱਕ ਕਾਮਨ ਚੀਜ਼ ਚੱਲ ਰਹੀ ਹੈ। ਇੱਦਾਂ ਹੋਇਆ ਸੈੱਟ 'ਤੇ ਦ੍ਰਿਸ਼ਟੀ ਨਾਲ ਡਿਸਕਸ ਹੋਈਆਂ ਗੱਲਾਂ ਕਿ ਆਪਾਂ ਸੇਮ ਸੇਮ ਚੱਲ ਰਹੇ ਹਾਂ ਥੋੜ੍ਹਾ ਜਿਹਾ?
ਉਹਨਾਂ ਦਾ ਨਾ ਜੰਗਲ ਵਾਲਾ ਪਾਰਟ ਜ਼ਿਆਦਾ, ਅਤੇ ਮੈਨੂੰ ਲੱਗਦਾ ਸਾਡਾ ਇਕੱਠਿਆਂ ਦਾ ਕੋਈ ਸ਼ਾਟ ਨਹੀਂ ਹੈਗਾ। ਤੇ ਅਸੀਂ ਸੈੱਟ 'ਤੇ ਮਿਲੇ ਹਾਂ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ, ਪਰ ਇੱਦਾਂ discussion to be very honest ਕਦੇ ਵੀ ਨਹੀਂ ਹੋਈ, ਕਿ ਉਹਨਾਂ ਨੇ ਸਾਊਥ 'ਚ ਵੀ ਕੰਮ ਕੀਤਾ ਨਾ, ਉਹਨਾਂ ਨੇ ਸਾਊਥ ਦੇ ਵਿੱਚ ਵੀ ਮੂਵੀਜ਼ ਕੀਤੀਆਂ ਆ। ਸੋ ਮੈਂ ਨਹੀਂ ਕੀਤਾ, ਮੈਂ ਤਾਂ ਸਿਰਫ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕੀਤਾ ਆ।
ਹਾਂ, ਬਟ ਤੁਸੀਂ ਗਾਣੇ ਕੀਤੇ, ਉਹਨਾਂ ਨੇ ਗਾਣੇ ਨਹੀਂ।
ਅਤੇ ਯੈਸ, ਹਾਂ, ਉਹਨਾਂ ਨੇ ਗਾਣੇ ਨਹੀਂ ਕੀਤੇ। ਸਿਮਿਲੈਰਿਟੀ ਸਾਡੇ 'ਚ ਆ ਕਿ ਉਹਨਾਂ ਦੀ ਵੀ ਪਹਿਲੀ ਫਿਲਮ ਜੈ ਨਾਲ ਆਈ ਸੀਗੀ, ਮੇਰੀ ਵੀ, ਅਤੇ ਉਹ ਤੁਸੀਂ ਦੱਸਿਆ ਕਿ ਦੂਜੀ ਜੈ ਦੇਵ ਸਰ ਦੇ ਨਾਲ ਆਈ ਆ। So she is very nice actress, ਉੱਦਾਂ ਵੀ ਬਹੁਤ ਚੰਗੀ ਇਨਸਾਨ ਆ ਉਹ, ਹੈ ਨਾ। ਤੇ ਵੈਸੇ ਐਜ਼ ਸੱਚ ਸਾਡੀਆਂ ਕੋਈ ਡਿਸਕਸ਼ਨਸ ਨਹੀਂ ਹੋਈਆਂ, ਕਿਉਂਕਿ ਫਿਫਟੀ ਪਰਸੈਂਟ ਨਾ ਐਕਸ਼ਨ ਆ and fifty percent family oriented movie ਆ, ਅਤੇ ਮੇਰਾ ਜਿਹੜਾ ਜ਼ਿਆਦਾ ਪਾਰਟ ਆ ਉਹ ਫੈਮਿਲੀ ਓਰੀਐਂਟਡ ਵਾਲਾ ਆ, ਅਤੇ ਉਹਨਾਂ ਦਾ ਜਿਹੜਾ ਜ਼ਿਆਦਾ ਪਾਰਟ ਸ਼ੂਟ ਹੋਇਆ ਉਹ ਉੱਤਰਾਖੰਡ ਹੋਇਆ ਅਤੇ ਮੇਰਾ ਪੰਜਾਬ ਦੇ ਵਿੱਚ ਸ਼ੂਟ ਹੋਇਆ।
ਅੱਛਾ, ਅਸੀਂ ਨਾ ਇੱਕ ਅਕਸਰ ਇੱਕ ਪਰਸੈਪਸ਼ਨ ਬਣ ਜਾਂਦੀ ਆ ਵੀ ਕੁੜੀਆਂ ਤੇ ਕੁੜੀਆਂ ਤੋਂ ਜੈਲਸ ਕਰਦੀਆਂ ਆ, ਕੁੜੀਆਂ ਕੁੜੀਆਂ ਨੂੰ ਸਪੋਰਟ ਨਹੀਂ ਕਰਦੀਆਂ, ਫਿਰ ਚਾਹੇ ਉਹ ਕੰਪੀਟੀਟਰ ਹੀ ਕਿਉਂ ਨਾ ਹੋਣ। ਜਦੋਂ ਇੱਥੇ ਮੈਨ ਵਰਸਸ ਮੈਨ ਆਉਂਦਾ ਤੇ ਕੰਪੀਟੀਟਿਵ ਸਪਿਰਿਟ ਆ ਜਾਂਦਾ, ਕੁੜੀ ਵਰਸਸ ਕੁੜੀ ਹੋ ਜਾਏ ਤਾਂ ਕਰਨ ਦੇ ਵੀ ਨਹੀਂ ਜੈਲਸ ਆ, ਹਨਾ। ਬਟ ਮੈਂ ਤੁਹਾਡੇ 'ਚ ਇੱਕ ਚੀਜ਼ ਦੇਖੀ ਹੈ, ਤੁਸੀਂ ਦ੍ਰਿਸ਼ਟੀ ਦੀ ਵੀ ਤਾਰੀਫ ਕੀਤੀ ਅੱਜ, ਐਂਡ ਤੁਸੀਂ ਲਾਸਟ ਇੰਟਰਵਿਊ 'ਚ ਨਿਮਰਤ ਮੈਡਮ ਦੀ ਵੀ ਤਾਰੀਫ ਕਰ ਰਹੇ ਸੀਗੇ, ਹਨਾ। ਤੇ ਮੈਨੂੰ ਲੱਗਦਾ ਹੁਣ ਇਹ ਪਰਸੈਪਸ਼ਨ ਤੋੜਨ ਵਾਸਤੇ ਸਾਡੇ ਕੋਲੇ ਬਹੁਤ ਸਾਰੀਆਂ ਐਗਜ਼ਾਮਪਲਸ ਨੇ, ਇਨਕਲੂਡਿੰਗ you. ਇਸ ਦੇ ਲਈ ਕੀ ਕਹਿਣਾ ਚਾਹੋਗੇ?
ਮੈਨੂੰ ਨਹੀਂ ਲੱਗਦਾ ਕਿ ਜੈਲਸ ਵਾਲਾ ਕੋਈ ਸੀਨ ਹੁੰਦਾ। ਦੇਖੋ, ਮੇਰੀ ਕਿਸਮਤ ਕਿਸੇ ਨੇ ਨਹੀਂ ਖੋਹ ਲੈਣੀ, ਮੈਂ ਕਿਸੇ ਦੀ ਕਿਸਮਤ ਨਹੀਂ ਖੋਹ ਲੈਣੀ, ਹੈ ਨਾ। ਮੇਰੇ ਦੋ ਬੋਲ ਬੋਲਣ ਨਾਲ ਨਾ ਮੈਂ ਸੋਚਾਂ ਕਿ ਮੈਂ ਛੋਟੀ ਹੋ ਜੂੰਗੀ ਜਾਂ ਅਗਲੇ ਬੰਦੇ ਦੀ ਕਿਸਮਤ ਦੇ ਵਿੱਚ ਕੀ ਕੀ ਫਰਕ ਹੋਊ, ਕੁਛ ਵੀ ਨਹੀਂ ਹੋਣਾ। It's like respect. ਜੇ ਮੈਂ ਕੁੜੀ ਹੋ ਕੇ ਕੁੜੀ ਦੀ ਰਿਸਪੈਕਟ ਨਹੀਂ ਕਰੂੰਗੀ ਨਾ, ਸੋ ਫਿਰ ਮੈਂ ਆਪਦੀ ਰਿਸਪੈਕਟ ਲਈ ਐਕਸਪੈਕਟ ਨਹੀਂ ਕਰ ਸਕਦੀ। ਸੋ ਮੈਂ ਤਾਂ ਸਾਡੀ ਇੰਡਸਟਰੀ 'ਚ ਸੀਨੀਅਰਸ, ਜੂਨੀਅਰਸ, ਚਾਹੇ ਮੁੰਡਾ ਚਾਹੇ ਕੁੜੀ, ਸੋ ਮੈਂ ਹਰ ਇੱਕ ਦੀ ਰਿਸਪੈਕਟ ਕਰਦੀ ਹਾਂ। ਅਤੇ ਚਾਹੇ ਉਹ ਕੋਈ ਵੀ ਕੁੜੀ ਆ ਯਾਰ, ਸਾਡੀ ਇੰਡਸਟਰੀ 'ਚ ਕੋਈ ਵੀ ਕੁੜੀ ਕੰਮ ਕਰ ਰਹੀ ਆ, ਹਰ ਕੁੜੀ ਬਹੁਤ ਸੋਹਣਾ ਕੰਮ ਕਰ ਰਹੀ ਆ, ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਕੰਮ ਕਰ ਰਹੀ ਆ, ਆਪਣੇ ਹਿਸਾਬ ਨਾਲ ਕੰਮ ਕਰ ਰਹੀ ਆ। ਸੋ ਮੈਂ ਕੌਣ ਹੁੰਦੀ ਹਾਂ ਕਿਸੇ ਨਾਲ ਜੈਲਸ ਕਰਨ ਵਾਲੀ? ਮੇਰੀ ਕਿਸਮਤ 'ਚ ਜੋ ਲਿਖਿਆ ਆ ਉਹ ਮੈਨੂੰ ਆਪੇ ਪਰਮਾਤਮਾ ਨੇ ਦੇ ਦੇਣਾ। ਸੋ ਜੈਲਸ ਵਾਲਾ ਤਾਂ ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਸੈਂਸ ਰਹਿ ਜਾਂਦਾ ਆ।
ਅੱਛਾ, ਬਾਣੀ ਦੀ ਆਵਾਜ਼ ਲੋਕਾਂ ਨੂੰ ਪਸੰਦ ਆ, ਹੁਣ ਬਾਣੀ ਦੀ ਐਕਟਿੰਗ ਪਸੰਦ ਆ, ਬਟ ਤੀਸਰੀ ਚੀਜ਼ ਆ ਜੋ ਬਾਣੀ ਦੇ ਸੂਟ ਬਹੁਤ ਪਸੰਦ ਆਉਂਦੇ ਆ। ਬਈ ਕੁੜੀਆਂ ਨੂੰ ਕੋਈ ਦੋ ਕੋਈ ਬਜਟ ਫਰੈਂਡਲੀ ਟਿਪਸ ਦਿਓ ਸਾਨੂੰ ਵੀ।
ਅੱਛਾ ਯਾਰ, ਜ਼ਿਆਦਾਤਰ ਤਾਂ ਸੂਟ ਮੇਰੇ ਭਾਬੀ ਬਣਾਉਂਦੇ ਆ, ਮੇਰੇ ਉਹ ਡਿਜ਼ਾਈਨਰ ਨੇ।
ਸਾਨੂੰ ਭਾਬੀ ਲੱਭਣੀ ਪੈਣੀ ਆ।
ਹਾਂ, ਡਿਜ਼ਾਈਨਰ ਆ ਉਹ। ਅਤੇ ਟਿਪਸ ਕੀ ਹੈ, ਮੈਨੂੰ ਐਂ ਲੱਗਦਾ ਅਸੀਂ ਕਢਾਈਆਂ ਵਾਲੇ ਸੂਟ ਜਾਂ ਮਹਿੰਗੇ ਸੂਟ ਪਾ ਲੈਂਦੇ ਹਾਂ, ਸਾਨੂੰ ਜ਼ਿਆਦਾਤਰ ਸੂਟ ਸਪੋਂਸਰ ਹੁੰਦੇ ਆ। ਕੁੜੀਆਂ ਨੂੰ ਐਂ ਲੱਗਦਾ ਕਿ ਇੰਨੇ ਇੰਨੇ ਮਹਿੰਗੇ ਸੂਟਸ ਪਾਉਂਦੇ ਆ ਇਹ, ਹੈ ਨਾ? ਇੱਦਾਂ ਦਾ ਕੁਛ ਨਹੀਂ ਹੁੰਦਾ। ਮੈਨੂੰ ਤਾਂ ਅੱਜ ਵੀ ਬੂਟੀਆਂ ਵਾਲੇ ਆਹ ਹੁਣ ਵੀ ਦੇਖੋ ਮੈਂ ਪ੍ਰਿੰਟਡ ਸੂਟ ਪਾਇਆ ਨਾ, ਸੋ ਮੈਨੂੰ ਪ੍ਰਿੰਟਡ ਸੂਟਸ ਜ਼ਿਆਦਾ ਪਸੰਦ ਆ ਐਜ਼ ਕੰਪੇਅਰ ਟੂ ਮਤਲਬ ਜ਼ਿਆਦਾ ਕਢਾਈ ਵਾਲਿਆਂ ਤੋਂ। ਉਹ ਸਾਨੂੰ ਪਾਉਣੇ ਵੀ ਪੈਂਦੇ ਆ ਐਂਡ ਕਿਤੇ ਡਿਮਾਂਡ ਵੀ ਹੁੰਦੀ ਆ, ਉਹ ਅਸੀਂ ਪਾਉਂਦੀਆਂ ਵੀ ਆ, ਪਰ ਅਸੀਂ ਬਹੁਤ ਪੈਸੇ ਪੂਸੇ ਲਾ ਕੇ ਨਹੀਂ ਖਰੀਦਦੀਆਂ ਹੈਗੀਆਂ। ਚਾਹੇ ਮੈਨੂੰ ਲੱਗਦਾ ਜਿੰਨੇ ਵੀ ਆਰਟਿਸਟ ਆ, ਸਾਰਿਆਂ ਨੂੰ ਤਕਰੀਬਨ ਸੂਟ ਸਪੋਂਸਰ ਹੀ ਹੁੰਦੇ ਆ।
ਤੇ ਆਪਣੇ ਘਰਦਿਆਂ ਨਾਲ ਜ਼ਿਆਦਾ ਨਾ ਲੜਿਆ ਕਰੋ ਵੀ ਮੈਂ ਇੰਨਾ ਮਹਿੰਗਾ ਸੂਟ ਲੈਣਾ।
ਹਾਂ, ਐਵੇਂ ਨਹੀਂ ਮਤਲਬ ਮੈਂ ਇੰਨਾ ਮਹਿੰਗਾ ਸੂਟ ਲੈਣਾ, ਮੈਂ ਇੰਨਾ ਮਹਿੰਗਾ ਲੈਣਾ, because ਯਾਰ ਪੈਸਾ ਕਮਾਉਣ ਲਈ ਨਾ ਬਹੁਤ ਮਿਹਨਤ ਲੱਗਦੀ ਆ, ਬਹੁਤ ਮਿਹਨਤ ਲੱਗਦੀ ਆ। ਸੋ ਮੈਂ ਤਾਂ ਹਰ ਚੀਜ਼ ਨੂੰ ਲੈ ਕੇ ਕੈਲਕੂਲੇਟਿਵ ਹੋ ਕੇ ਖਰਚਦੀ ਆ,
ਬਾਣੀ ਇਕਨੋਮਿਕ ਆ ਨਾ ਪੈਸਿਆਂ ਨੂੰ ਲੈ ਕੇ ਦੇਖ ਦੇਖ ਕੇ।
ਕਿਉਂਕਿ ਮੈਂ ਹਰ ਚੀਜ਼ ਜਦੋਂ ਤੁਸੀਂ ਘਰ ਦੇ ਵਿੱਚ ਵਿਚਰਦੇ ਹੋ, ਪਰਿਵਾਰ ਦੇ ਵਿੱਚ ਵਿਚਰਦੇ ਹੋ, ਐਂਡ ਖਾਸ ਕਰਕੇ ਜਦੋਂ ਤੁਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਆਏ ਹੁੰਦੇ ਹੋ ਨਾ, ਤਾਂ ਤੁਸੀਂ ਬਹੁਤ ਚੀਜ਼ਾਂ ਸੋਚ ਕੇ ਚੱਲਦੇ ਹੋ। ਅਤੇ ਮੇਰੀ ਮੰਮੀ ਨੇ ਮੈਨੂੰ ਇੱਕ ਚੀਜ਼ ਸਮਝਾਈ ਹੈ, ਕਿਸੇ ਦੇ ਮਗਰ ਨਹੀਂ ਲੱਗਣਾ, ਫਲਾਣੇ ਨੇ ਆਹ ਚੀਜ਼ ਪਾਈ ਆ ਅਤੇ ਮੇਰੇ ਕੋਲ ਵੀ ਆਹ ਚੀਜ਼ ਹੋਵੇ, ਨਹੀਂ। ਸੋ ਮੈਂ ਚੀਜ਼ਾਂ ਬਾਏ ਕਰਨ ਨਾਲੋਂ ਜ਼ਿਆਦਾ ਇਨਸਾਨ ਜੋੜ ਕੇ ਰੱਖਦੀ ਹਾਂ, ਚੀਜ਼ਾਂ ਨਹੀਂ ਮੈਂ ਜੋੜਦੀ ਹੈਗੀ। ਅਤੇ ਮੇਰੇ ਲਈ ਇਨਸਾਨ ਮੈਟਰ ਕਰਦੇ ਆ ਜ਼ਿਆਦਾ, ਔਰ ਮੈਨੂੰ ਹੁੰਦਾ ਕਿ ਜਿਹੜੇ ਮੇਰੇ ਨਾਲ ਤੁਰੇ ਹੋਏ ਆ, ਮੇਰੇ ਨਾਲ ਨਾਲ ਉਹਨਾਂ ਦੀ ਵੀ ਗਰੋਥ ਹੋਵੇ, ਉਹ ਜ਼ਿਆਦਾ ਇੰਪੋਰਟੈਂਟ ਆ। ਮੈਂ ਬਹੁਤ ਜ਼ਿਆਦਾ ਮਹਿੰਗੇ ਪਰਸ, ਬਹੁਤ ਮਹਿੰਗੀਆਂ ਚੀਜ਼ਾਂ ਨਹੀਂ ਬਾਏ ਕਰਕੇ ਰਾਜੀ। ਮੈਂ ਇਨਵੈਸਟਮੈਂਟ 'ਚ ਜ਼ਿਆਦਾ ਬਿਲੀਵ ਕਰਦੀ ਹਾਂ। ਮੈਨੂੰ investment in terms of business ਜਾਂ ਦੂਜੀਆਂ ਚੀਜ਼ਾਂ ਮੈਂ ਇਨਵੈਸਟ ਕਰਦੀ ਹਾਂ, ਪਰ ਮੈਂ ਮਹਿੰਗੀਆਂ ਚੀਜ਼ਾਂ ਨਹੀਂ ਜ਼ਿਆਦਾ ਲੈਂਦੀ।
ਰਾਈਟ ਰਾਈਟ ਸੋ ਲਾਇਬਿਲਿਟੀਜ਼ ਨਹੀਂ, ਬਾਣੀ ਨੂੰ ਜ਼ਿਆਦਾ ਐਸੈਟਸ ਖਰੀਦਣੇ ਪਸੰਦ ਆ, ਹਨਾ?
ਯੈਸ ਯੈਸ, ਮੈਂ ਐਸੈਟਸ 'ਤੇ ਜ਼ਿਆਦਾ ਬਲੀਵ ਕਰਦੀ ਹਾਂ।
Thank you so much, and ਇਹਨੂੰ ਕਹਿੰਦੇ ਨੇ ਵੀ beauty with brain. Thank you so much and all the very best. ਤੇਰਾਂ ਜੂਨ ਨੂੰ ਤੁਹਾਡੀ ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ। ਆਪੇ ਦਰਸ਼ਕਾਂ ਨੂੰ ਕਹਿ ਦਿਓ ਜੀ ਇੱਕ ਵਾਰੀ ਆਪਣੇ ਅੰਦਾਜ਼ ਦੇ ਵਿੱਚ ਵੀ ਉਹ ਪਹੁੰਚਣ ਸਿਨੇਮਾ ਘਰਾਂ ਦੇ ਵਿੱਚ।
ਹਾਂਜੀ, ਸੋ ਸਾਰੇ ਜਣੇ ਤੇਰ੍ਹਾਂ ਜੂਨ ਨੂੰ ਡਾਕੂਆਂ ਦਾ ਮੁੰਡਾ ਥ੍ਰੀ ਦੇਖਣ ਲਈ ਜ਼ਰੂਰ ਪਹੁੰਚਿਓ ਅਤੇ ਪਰਿਵਾਰਾਂ ਦੇ ਸਮੇਤ ਪਹੁੰਚਿਓ। ਮੈਨੂੰ ਉਮੀਦ ਆ ਤੁਸੀਂ ਵੀ ਦੇਖ ਕੇ ਆਇਓ ਅਤੇ ਦੱਸਿਓ ਸਾਡੀ ਮੂਵੀ ਕਿੱਦਾਂ ਦੀ ਲੱਗੀ। I hope ਤੁਹਾਨੂੰ ਸਾਰਿਆਂ ਨੂੰ ਫਿਲਮ ਬਹੁਤ ਜ਼ਿਆਦਾ ਪਸੰਦ ਆਊਗੀ।
Thank you so much, all the very best, and we all love you, we all respect you a lot. Thank you so much.
Thank you ਜੀ, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।